ਪੰਜਾਬ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਦੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਚੋਂ ਨਸ਼ਾ ਜਿਹੜਾ ਹੈ ਬਿਲਕੁਲ ਹੀ ਖਤਮ ਕਰ ਦਿੱਤਾ ਹੈ, ਪਰ ਅਸਲੀਅਤ ਜਿਹੜੀ ਹੈ ਜ਼ੀਰੋ ਰਾਉਂਡ ਤੇ ਕੀ ਹੈ, ਉਹ ਅਸੀਂ ਤੁਹਾਨੂੰ ਅੱਜ ਦਿਖਾਉਂਦੇ ਨੇ। ਲੋਕ ਕਿੰਨੇ ਦੁਖੀ ਨੇ ਨਸ਼ੇ ਦੇ ਕਰਕੇ, ਪਰ ਸਰਕਾਰ ਨੇ ਵੱਡੇ ਵੱਡੇ ਹੋਰਡਿੰਗ ਜਿਹੜੇ ਲਗਾ ਕੇ ਦਰਸਾਇਆ ਗਿਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਨਵਾਂ ਸ਼ਹਿਰ ਬਡਾਲਾ ਦੇ ਵਿੱਚ, ਜਿੱਥੇ ਅੱਜ ਲੋਕਾਂ ਨੇ ਸਰਕਾਰ ਅਤੇ ਨਸ਼ੇ ਤੋਂ ਤੰਗ ਆਏ ਆ ਕੇ ਜਿਹੜਾ ਹੈ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ। ਕੀ ਕਹਿੰਦੇ ਨੇ ਪੰਚਾਇਤ ਯੂਨੀਅਨ ਦੇ ਪ੍ਰਧਾਨ ਨੇ ਮਾਵੀ ਸਾਹਿਬ, ਉਹ ਵੀ ਆਪਾਂ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਪੰਜਾਬ ਸਰਕਾਰ ਮੁਰਦਾਬਾਦ! ਚਿੱਟਾ ਵੇਚਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਚਿੱਟਾ ਵੇਚਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਚੋਂ ਨਸ਼ਾ ਕਰੋ! ਖਤਮ ਕਰੋ, ਖਤਮ ਕਰੋ! ਚਿੱਟੇ ਦੇ ਸਪਲਾਇਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਚਿੱਟੇ ਦੇ ਸਪਲਾਇਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਨੌਜਵਾਨੀ ਡੁੱਬਦੀ ਨੂੰ ਬਚਾਉਣ ਲਈ ਇੰਤਜ਼ਾਮ ਕਰੋ! ਇੰਤਜ਼ਾਮ ਕਰੋ! ਨੌਜਵਾਨਾਂ ਨੂੰ ਬਚਾਉਣ ਲਈ ਕੋਈ ਇੰਤਜ਼ਾਮ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੀ ਬੋਲੋ ਥੋੜ੍ਹਾ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਸ਼ਿਆਂ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਨਸ਼ੇ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਪਿੰਡ ਨਵਾਂ ਸ਼ਹਿਰ ਦੇ ਬਟਾਲੇ ਦੇ ਬਹੁਤ ਸਾਰੇ ਬਜ਼ੁਰਗ ਮਾਤਾਵਾਂ, ਬਜ਼ੁਰਗ ਨੌਜਵਾਨ ਸਾਡੇ ਵੀਰ, ਉਹਨਾਂ ਨੇ ਨਸ਼ੇ ਤੋਂ ਤੰਗ ਹੋ ਕੇ ਅੱਜ ਇੱਕ ਇਕੱਠ ਰੱਖਿਆ ਨਵੇਂ ਸ਼ਹਿਰ ਦੇ ਵਿੱਚ। ਔਰ ਦੱਸਣਾ ਅਸੀਂ ਇਹ ਚਾਹੁੰਦੇ ਹਾਂ ਕਿ ਅੱਜ ਤੱਕ ਇੱਕ ਨਹੀਂ, ਕਿੰਨੀਆਂ ਹੀ ਮੌਤਾਂ ਨਵੇਂ ਸ਼ਹਿਰ ਬਡਾਲੇ ਦੇ ਵਿੱਚ ਜਿਹੜੀਆਂ ਉਹ ਨਸ਼ੇ ਦੇ ਨਾਲ ਹੋ ਚੁੱਕੀਆਂ। ਔਰ ਨਸ਼ੇ ਦੀ ਸਪਲਾਈ, ਮੇਰਾ ਖਿਆਲ ਹੈ ਜੇ ਦੁੱਧ ਲੈਣਾ ਹੋਵੇ ਤਾਂ ਡੋਲੂ ਫੜ ਕੇ ਕਿਸੇ ਦੇ ਘਰ ਜਾ ਕੇ ਲੈਣਾ ਪੈਂਦਾ ਹੈ ਜਾਂ ਦੋਧੀ ਨੂੰ ਕਿਸੇ ਤਰ੍ਹਾਂ ਆ ਕੇ ਪਾਉਣਾ ਪੈਂਦਾ ਹੈ। ਪਰ ਅੱਜ ਦਾ ਉਹ ਹਾਲ ਹੋ ਚੁੱਕਿਆ ਨਵੇਂ ਸ਼ਹਿਰ ਬਡਾਲੇ ਦੇ ਵਿੱਚ ਕਿ ਹੋਮ ਡਿਲੀਵਰੀ ਚਾਲੂ ਹੈ। ਤੁਸੀਂ ਜਿੱਥੇ ਕਹੋ ਉੱਥੇ ਮਿੰਟਾਂ ਦੇ ਵਿੱਚ ਨਸ਼ਾ ਦੇਣ ਵਾਲੇ, ਸਪਲਾਈ ਕਰਨ ਵਾਲੇ ਮਿੰਟੋ ਮਿੰਟੀ ਪਹੁੰਚਦੇ ਆ। ਇੱਧਰ ਬਡਾਲਾ ਰੋਡ ਤੇ ਅੰਡਰਬ੍ਰਿਜ ਤੋਂ ਲੈ ਕੇ ਤਿਰਪੜੀ ਮੋੜ, ਸਾਡੇ ਮਾੜੀ ਦੇ ਕੋਲ, ਔਰ ਜਾਂ ਇੱਥੋਂ ਰੰਧਾਵਾ ਰੋਡ ਤੱਕ, ਜਿੱਥੇ ਰੇਲਵੇ ਕ੍ਰਾਸਿੰਗ ਰੰਧਾਵਾ ਰੋਡ ਤੱਕ ਹੈ, ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ 10 ਗੱਡੀਆਂ ਰੋਜ਼ ਦੀਆਂ ਇੱਥੇ ਨਸ਼ੇ ਦੀ ਸਪਲਾਈ ਦੇਣ ਆਉਂਦੀਆਂ। ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਜਿਹੜਾ ਨਸ਼ਿਆਂ ਦਾ ਰੋਜ਼ ਪ੍ਰਤੀ ਦਿਨ ਪ੍ਰਤੀ ਇਹ ਰੁਝਾਨ ਵੱਧ ਰਿਹਾ ਹੈ। ਜਾਂ ਤਾਂ ਤੁਸੀਂ ਇਹਨਾਂ ਨੂੰ ਠੱਲ ਪਾ ਲਓ, ਨਹੀਂ ਲੋਕ ਆਪਣੇ ਆਪ ਇਹਨਾਂ ਨੂੰ ਰੋਕਣ ਨੂੰ ਤਿਆਰ ਹੈ। ਜੇ ਕੋਈ ਕੱਲ੍ਹ ਨੂੰ 19-21 ਹੁੰਦੀ ਹੈ, ਜ਼ਿਆਦਤੀ ਹੁੰਦੀ ਹੈ, ਕਿਸੇ ਦਾ ਕੋਈ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊ। ਤੇ ਅਸੀਂ ਇਸ ਕਰਕੇ ਨਹੀਂ ਨੁਮਾਇੰਦਿਆਂ ਨੂੰ ਚੁਣਦੇ ਕਿ ਉਹ ਆਪਣਾ ਮਾਲ, ਆਪਣਾ ਘਰ ਭਰਨ, ਆਪਣੇ ਭਾਈਚਾਰੇ ਦਾ ਘਰ ਭਰਨ ਤੇ ਅਫਸਰਾਂ ਤੋਂ ਰਿਸ਼ਵਤਾਂ ਲੈਣ। ਲੋਕ ਭਾਵੇਂ ਚਿੱਟਾ ਵੇਚਣ, ਭਾਵੇਂ ਰੇਤਾ ਵੇਚਣ, ਭਾਵੇਂ ਫੀਮ ਵੇਚਣ, ਭਾਵੇਂ ਭੁੱਕੀ ਵੇਚਣ, ਭਾਵੇਂ ਉਹ ਸਮੈਕ ਵੇਚਣ, ਭਾਵੇਂ ਹੀਰੋਇਨ ਵੇਚਣ, ਲੇਕਿਨ ਹਰ ਚੀਜ਼ ਤੋਂ ਪੈਸਾ ਵੱਟਿਆ ਜਾ ਰਿਹਾ, ਹਰ ਚੀਜ਼ ਮਾਰਕੀਟ ਦੇ ਵਿੱਚ ਲਿਆਂਦੀ ਜਾ ਰਹੀ ਹੈ। ਮੈਂ ਇਹ ਗੱਲ ਕਹਿਣਾ ਕਿ ਜਿਹੜੇ ਅੱਜ ਦੇ ਚੁਣੇ ਹੋਏ ਨੁਮਾਇੰਦੇ ਆ, ਜਾਂ ਤਾਂ ਉਹ ਲੋਕਾਂ ਤੋਂ ਦੋ ਨੰਬਰ 'ਚ ਪੈਸਾ ਇਕੱਠਾ ਕਰ ਰਹੇ ਆ ਜਾਂ ਫਿਰ ਉਹ ਦਿੱਲੀ ਦੀ ਦਲਾਲੀ ਕਰ ਰਹੇ ਆ। ਉਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ, ਪੰਜਾਬ ਦੀ ਜਵਾਨੀ, ਪੰਜਾਬ ਦੀਆਂ ਨਸਲਾਂ ਖਤਮ ਕਰ ਦੇਣੀਆਂ ਚਾਹੁੰਦੇ ਆ। ਪਰ ਅਸੀਂ ਅੱਜ ਇੱਥੇ ਬਡਾਲੇ ਨਵੇਂ ਸ਼ਹਿਰ ਦੇ ਲੋਕਾਂ ਨੇ ਇੱਕ ਤਹੱਈਆ ਕੀਤਾ ਕਿ ਅਸੀਂ ਇਹਨਾਂ ਦੇ ਖਿਲਾਫ ਪੂਰੀ ਜੰਮ ਕੇ ਲੜਾਈ ਲੜਾਂਗੇ। ਅਸੀਂ ਆਪਣੇ ਏਰੀਏ ਦੇ ਵਿੱਚ ਕਿਸੇ ਚਿੱਟੇ ਵਾਲੇ ਨੂੰ ਵੜਨ ਨਹੀਂ ਦੇਵਾਂਗੇ ਔਰ ਅਸੀਂ ਆਪਣੇ ਪਿੰਡ ਦੇ ਵਿੱਚ ਇੱਕ ਕਮੇਟੀਆਂ ਵੀ ਬਣਾਵਾਂਗੇ, ਪਹਿਰਾ ਵੀ ਦੇਵਾਂਗੇ। ਜਿਹੜਾ ਸਾਡੇ ਹੱਥ ਲੱਗਿਆ, ਅਸੀਂ ਫੜ ਕੇ ਉਹਨੂੰ ਸਰਕਾਰ ਨੂੰ ਵੀ ਦੇਵਾਂਗੇ। ਪਰ ਦੁੱਖ ਇਹ ਹੈ, ਅਸੀਂ ਫੜਾ ਕੇ ਬਾਅਦ ਚ ਆਉਂਦੇ ਹਾਂ ਤੇ ਜਿਹੜਾ ਫੜਿਆ, ਜਿਹੜਾ ਬੰਦਾ ਸਪਲਾਈ ਦਿੰਦਾ, ਉਹ ਘਰ ਪਹਿਲਾਂ ਆ ਜਾਂਦਾ, ਉਹ ਟਿੱਚਰਾਂ ਕਰਦਾ ਕਿ ਤੁਸੀਂ ਫੜਾਇਆ ਸੀ, ਅਸੀਂ ਫੇਰ ਇੱਥੇ ਤੁਰੇ ਫਿਰਦੇ ਹਾਂ। ਜਿਹੜਾ ਫੜਾਉਂਦਾ, ਉਹਨੂੰ ਮਾਰ ਦੇਣ ਦੀਆਂ ਤੱਕ ਦੀਆਂ ਧਮਕੀਆਂ ਦਿੰਦੇ ਆ। ਅੱਜ ਵੀ ਇੱਥੇ ਕਈ ਵਾਰੀ ਗੱਲ ਚੱਲੀ ਹੈ ਕਿ ਤੁਸੀਂ ਇਕੱਠ ਨਾ ਕਰੋ, ਕੋਈ ਜਿਹੜੇ ਸਪਲਾਇਰ ਹੈ, ਇਹ ਮਾਫੀਆ ਬਹੁਤ ਜ਼ੋਰਾਵਰ ਹੈ, ਇਹ ਕਿਸੇ ਦਾ ਵੀ ਨੁਕਸਾਨ ਕਰ ਸਕਦਾ ਹੈ। ਮੈਂ ਕਹਿੰਦਾ ਜਿਹੜਾ ਨੁਕਸਾਨ ਕਰਨਾ ਮੇਰਾ ਕਰ ਲੈਣ, ਜਿਹੜੇ ਰਿਸ਼ਵਤਾਂ ਲੈ ਕੇ ਨਸ਼ਾ ਵਿਕਾਉਂਦੇ ਆ, ਉਹ ਮੈਨੂੰ ਫੜ ਕੇ ਅੰਦਰ ਦੇ ਦੇਣ, ਮੈਨੂੰ ਫਾਂਸੀ ਲਟਕਾਉਣਾ, ਮੈਨੂੰ ਫਾਂਸੀ ਲਟਕਾ ਦੇਣ, ਜਿਹੜੀ ਮੇਰੇ ਗੋਲੀ ਮਾਰਨੀ ਹੈ ਗੋਲੀ ਮਾਰ ਲੈਣ, ਪਰ ਆ ਜਿਹੜੇ ਨੌਜਵਾਨ ਆ ਸਾਡੇ ਪਿੰਡਾਂ ਦੇ, ਇਹਨਾਂ ਨੂੰ ਬਚਾ ਲੈਣ। ਮੇਰੀ ਬੇਨਤੀ ਹੈ ਸਰਕਾਰ।
ਮੈਂ ਤੁਹਾਡੇ ਚੈਨਲ ਰਾਹੀਂ ਇਹੀ ਸਰਕਾਰ ਨੂੰ ਅਪੀਲ ਕਰਦਾ ਵੀ ਹੁਣ ਜਾਗੋ, ਸਾਡਾ ਨੌਜਵਾਨੀ ਦਾ ਬਹੁਤ ਘਾਣ ਹੋ ਰਿਹਾ ਹੈ, ਵੀ ਸਾਡੇ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਵੀ ਚਾਹੇ ਸਾਨੂੰ ਇਜਾਜ਼ਤ ਦਿਓ, ਅਸੀਂ ਠਿੱਕਰੀ ਪਹਿਰਾ ਲਾਈਏ, ਸਾਡੇ ਤੇ ਜੋ ਲੋੜ ਹੈ ਸਰਕਾਰ ਨੂੰ ਅਸੀਂ ਦੇਣੇ ਨੂੰ ਤਿਆਰ ਹੈ, ਪਰ ਸਾਡੇ ਪਿੰਡਾਂ ਵਿੱਚ ਨਸ਼ੇ ਨੂੰ ਅਸੀਂ ਨੱਥ ਪਾਣੀ ਹੈ। ਉਹਦੇ ਵਾਸਤੇ ਸਾਨੂੰ ਜੋ ਕਰਨਾ ਪਵੇ ਅਸੀਂ ਕਰਾਂਗੇ। ਸਾਨੂੰ ਪਹਿਰੇ ਲਾਣੇ ਪਵੇ, ਸਾਨੂੰ ਕਿਸੇ ਨਾਲ ਹੱਥੋਂ ਪਾਈ ਕਰਨੀ ਪਵੇ, ਸਾਡੇ ਮੁੰਡਿਆਂ ਦੀ ਪੂਰੀ ਟੀਮ ਤਿਆਰ ਹੈ। ਅਸੀਂ ਇਹ ਚੀਜ਼ਾਂ ਨੂੰ ਹੁਣ ਬਰਦਾਸ਼ਤ ਨਹੀਂ ਕਰ ਸਕਦੇ ਕਿ ਪਾਣੀ ਹੁਣ ਪੁਲਾਂ ਤੇ ਉੱਪਰ ਨੂੰ ਜਾ ਰਿਹਾ ਹੈ ਜੀ।
ਤੁਸੀਂ ਦੇਖਿਆ ਤਸਵੀਰਾਂ ਕਿ ਸਰਕਾਰ ਦੇ ਦਾਅਵਿਆਂ ਦੀ ਪੋਲ ਜਿਹੜੀ ਹੈ ਨਵਾਂ ਸ਼ਹਿਰ ਬਡਾਲਾ ਦੇ ਵੱਲੋਂ ਜਿਹੜੀ ਹੈ ਖੋਲ ਦਿੱਤੀ ਗਈ ਹੈ। ਨੌਜਵਾਨੀ ਦਾ ਜਿਹੜਾ ਹੈ ਨਸ਼ੇ ਦੇ ਵਿੱਚ ਘਾਣ ਹੁੰਦਾ ਉਹਨਾਂ ਨੇ ਸਰੇਆਮ ਦੱਸਿਆ ਹੈ। ਹਰਵਿੰਦਰ ਸਿੰਘ ਮਾਵੀ ਜੋ ਪੰਚਾਇਤ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਘਰ ਘਰ ਜਿਹੜਾ ਹੈ ਨਸ਼ਾ ਜਿਹੜਾ ਹੈ ਵਿਕਣਾ ਸ਼ੁਰੂ ਹੋ ਗਿਆ ਹੈ। ਜੇ ਆਪਾਂ ਗੱਲ ਕਰੀਏ, ਕਹਿੰਦੇ ਨੇ ਖਰੜ ਤੋਂ ਲੈ ਕੇ ਬਡਾਲਾ ਨਵਾਂ ਸ਼ਹਿਰ ਤੱਕ ਜਿਹੜੇ ਨੇ ਸਪਲਾਇਰ ਇੰਨੇ ਹੋ ਗਏ ਨੇ, ਘਰ ਘਰ ਨਸ਼ਾ ਜਿਹੜਾ ਹੈ ਵੇਚਿਆ ਜਾ ਰਿਹਾ ਹੈ ਤੇ ਨੌਜਵਾਨੀ ਦਾ ਜਿਹੜਾ ਹੈ ਸਿੱਧਾ ਹੀ ਘਾਣ ਕੀਤਾ ਜਾ ਰਿਹਾ ਹੈ। ਨਾ ਤਾਂ ਕੋਈ ਅਫਸਰ ਸੁਣਦਾ ਹੈ, ਨਾ ਹੀ ਕੋਈ ਸਰਕਾਰ ਸੁਣਦੀ ਹੈ। ਕਹਿੰਦੇ ਨੇ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਜਿਹੜੀ ਹੈ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਹੈ। ਕਹਿੰਦੇ ਨੇ ਅੱਜ ਤਾਂ ਅਸੀਂ ਆਪਣੇ ਪਿੰਡ ਦੇ ਵਿੱਚ ਇਕੱਠ ਕਰਕੇ ਜਿਹੜਾ ਹੈ ਇੱਕ ਛੋਟਾ ਜਿਹਾ ਟ੍ਰੇਲਰ ਦਿਖਾਇਆ ਹੈ। ਅਗਰ ਸਰਕਾਰ ਅਤੇ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਾ ਸਰਕੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੈ ਪੂਰੀ ਮੁਹਿੰਮ ਜਿਹੜੀ ਹੈ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ ਅਤੇ ਕਮੇਟੀਆਂ ਵੀ ਬਣਾਵਾਂਗੇ। ਉਸ ਤੋਂ ਬਾਅਦ ਹੈ ਅਗਰ ਲੋੜ ਪਈ ਤਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਹੈ ਕੜੀ ਮੁਹਿੰਮ ਚਲਾਈ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਹੈ ਇਸ ਖਬਰ ਤੋਂ ਬਾਅਦ ਜਾਗਦੀ ਹੈ ਜਾਂ ਫਿਰ ਹਰਵਿੰਦਰ ਸਿੰਘ ਮਾਵੀ ਨੂੰ ਜਿਹੜਾ ਹੈ ਪੂਰੇ ਪੰਜਾਬ ਲੈਵਲ ਤੇ ਜਾ ਕੇ ਜਿਹੜੀ ਹੈ ਆਪਣੀ ਇਹ ਮੁਹਿੰਮ ਤਿਆਰ ਕਰਨੀ ਪਵੇਗੀ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।